ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਡਿਫਾਲਟਰਾਂ ਤੋਂ। ਲੋਕ ਡਿਫਾਲਟਰ ਹੋ ਜਾਣ ਤੇ ਸਰਕਾਰ, ਪੁਲਿਸ ਵਾਲੇ ਹੋਰ ਤੰਤਰ ਮੰਤਰ ਵਾਰੰਟ ਲੈ ਕੇ ਘਰੇ ਪੁੱਜ ਜਾਂਦਾ। ਆਮ ਜ਼ਿਮੀਂਦਾਰ ਦੀ ਫੋਟੋ, ਉਹਦੀ ਪੈਲੀ ਦੀ ਕੁਰਕੀ, ਹੋਰ ਬਹੁਤ ਸਾਰਾ ਕੁਝ ਹੋ ਜਾਂਦਾ। ਨਾ ਸਿਰਫ ਜ਼ਿਮੀਂਦਾਰ ਦੇ ਨਾਲ ਬਲਕਿ ਹੋਰਨਾਂ ਲੋਕਾਂ ਦੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ ਜੇ ਡਿਫਾਲਟਰ ਕਰ ਜੇ। ਆਮ ਬੰਦਾ ਬਿਜਲੀ ਦਾ ਬਿੱਲ ਨਾ ਭਰੇ ਤਾਂ ਮੀਟਰ ਕੱਟਿਆ ਜਾਂਦਾ, ਘਰੇ ਹਨੇਰਾ ਹੋ ਜਾਂਦਾ, ਜਵਾਕ ਰੋਟੀ ਖਾਣ ਤੋਂ ਬੈਠ ਜਾਂਦੇ ਆ। ਪਰ ਜੇ ਸਰਕਾਰ ਨਾ ਬਿੱਲ ਭਰੇ, ਜੇਕਰ ਸਰਕਾਰ ਡਿਫਾਲਟਰ ਹੋਵੇ ਤਾਂ ਬੰਦਾ ਕਵੇ ਕਿਹਨੂੰ ਤੇ ਸਰਕਾਰ ਲੋਕਾਂ 'ਚ ਜਾ ਕੇ ਕੀ ਕਹੂਗੀ ਵੀ ਭਾਈ ਡਿਫਾਲਟ ਨਾ ਕਰੋ, ਤੁਸੀਂ ਬਿੱਲ ਭਰਿਆ ਕਰੋ। ਕਹਿੰਦੇ ਜਿਹੜੀ ਮਾਨ ਸਾਹਿਬ ਨੇ ਆਪਣੀ ਮਾਨ ਸਰਕਾਰ ਹੈ, ਇਹਦੀਆਂ ਸਰਕਾਰੀ ਕੋਠੀਆਂ ਦੀ ਨੌਬਤ ਇਹ ਆ ਗਈ ਬਿੱਲ ਭਰਨ ਦੀ ਵੀ ਬਿਜਲੀ ਵਾਲੇ ਕਨੈਕਸ਼ਨ ਤੱਕ ਕੱਟਣ ਆ ਗਏ ਜੀ।
ਬਿਲਕੁਲ ਜੀ, ਇਹ ਕਨੈਕਸ਼ਨ ਜੇ ਤਾਂ ਪੰਜਾਬ 'ਚ ਕੱਟਣੇ ਹੁੰਦੇ ਫਿਰ ਤਾਂ ਨਹੀਂ ਕੋਈ ਕੱਟਣ ਜਾਂਦਾ, ਕਿਉਂਕਿ ਮਾਨ ਸਾਹਿਬ ਦੀ ਪਹੁੰਚ ਅਪਰੋਚ ਇੰਨੀ ਤਾਂ ਹੈਗੀ, ਅਗਲਿਆਂ ਦੀ ਸਰਕਾਰ ਆ, ਤੇ ਜੇ ਹੁਣ ਵੀ ਐ ਕਨੈਕਸ਼ਨ ਕੱਟੇ ਜਾਣਗੇ ਫਿਰ ਸਰਕਾਰ ਕਾਹਦੀ?
ਜੀ। ਹੂੰ, ਹੂੰ। ਹੂੰ।
ਪਰ ਇਹ ਗੱਲ ਦਰੁਸਤ ਹੈ ਕਿ ਜੀ ਜਨਾਬ ਸਰਕਾਰੀ ਕੋਠੀਆਂ ਦੇ ਬਿੱਲ ਨਹੀਂ ਭਰ ਹੋ ਰਹੇ ਤੇ ਉਹਦਾ ਨਤੀਜਾ ਫਿਰ ਬਿਜਲੀ ਵਾਲੇ ਕਨੈਕਸ਼ਨ ਕੱਟਣ ਆਏ। ਔਰ ਇਹ ਘਟਨਾ ਹੈ ਜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸੈਕਟਰ ਉਨਤਾਲੀ 'ਚ।
ਜੀ। ਠੀਕ ਹੈ।
ਸੈਕਟਰ ਉਨਤਾਲੀ ਦੇ ਵਿੱਚ ਉਹ ਸਰਕਾਰੀ ਕੋਠੀਆਂ ਨੇ ਪ੍ਰਵੀਨ ਜੀ, ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਡੇ ਵੱਡੇ ਦਿੱਗਜ ਐ ਮੰਤਰੀ ਸੰਤਰੀ ਰਹਿੰਦੇ ਰਹੇ ਨੇ, ਤੇ ਹੁਣ ਵੀ ਹੁਣ ਵਾਲੀ ਸਰਕਾਰ ਦੇ ਵੀ ਮੰਤਰੀ ਸੰਤਰੀਆਂ ਦੇ ਨਾਂ ਤੇ ਕੋਠੀਆਂ ਅਲਾਟ ਨੇ।
ਹੂੰ।
ਇਹ ਵੱਖਰੀ ਗੱਲ ਹੈ ਕਿ ਹੁਣ ਸਾਡੇ ਵਾਲੇ ਘੱਟ ਤੇ ਦਿੱਲੀ ਵਾਲੇ ਵੱਧ ਰਹਿੰਦੇ ਨੇ ਉਹਨਾਂ ਕੋਠੀਆਂ 'ਚ।
ਹੂੰ, ਜੀ, ਜੀ। ਹੂੰ।
ਕਿਸੇ ਕੋਠੀ ਦੇ ਨਵਲ ਅਗਰਵਾਲ ਦੇ ਨਾਂ ਤੇ ਬੋਲਦੀ ਹੈ, ਕੋਈ ਰਾਘਵ ਚੱਢਾ ਦੇ ਕਿਸੇ ਖਾਸ ਦੇ ਨਾਂ ਤੇ ਬੋਲਦੀ ਹੈ, ਕਿਸੇ 'ਚ ਐਂ ਬੋਲਦੀ ਪੰਜਾਬ ਦੇ ਐਮ ਐਲ ਏ ਦੇ ਨਾਂ ਤੇ ਬੈਠਾ ਉੱਥੇ ਸਤਿੰਦਰ ਜੈਨ ਹੈ, ਹੈ ਨਾ।
ਜੀ।
ਜਦੋਂ ਕਿ ਇਹ ਕੋਠੀਆਂ ਮੰਤਰੀਆਂ ਨੂੰ ਹੀ ਅਲਾਟ ਹੁੰਦੀਆਂ ਸੀ ਜਾਂ ਉਹਨਾਂ ਦੇ ਖਾਸ ਕਿਸੇ ਸਲਾਹਕਾਰ ਉਸ ਪੱਧਰ ਤੇ ਜਿਹਨੂੰ ਕੈਬਨਿਟ ਰੈਂਕ ਮਿਲਿਆ ਹੋਵੇ ਉਹਨੂੰ ਅਲਾਟ ਹੁੰਦੀਆਂ ਸੀ, ਪਰ ਇਹਨਾਂ ਨੇ ਐਮ ਐਲ ਏ ਦੇ ਨਾਂ ਤੇ ਵੀ ਅਲਾਟ ਕਰ ਕਰਕੇ ਦਿੱਲੀ ਵਾਲਿਆਂ ਨੂੰ ਦਿੱਤੀਆਂ ਹੋਈਆਂ ਨੇ।
ਹੂੰ, ਹੂੰ। ਹੂੰ। ਜੀ, ਸਹੀ ਹੈ।
ਹੁਣ ਮਤਲਬ ਇਹ ਹੈ ਕਿ ਪੀ ਡਬਲਿਊ ਡੀ ਡਿਪਾਰਟਮੈਂਟ ਦੇ ਅਧੀਨ ਇਹ ਕੋਠੀਆਂ ਹੁੰਦੀਆਂ ਨੇ, ਫਿਰ ਉਹਨਾਂ ਦੇ ਨਾਂ ਦੇ ਉੱਤੇ ਬਿੱਲ ਆਉਂਦੇ ਨੇ ਤੇ ਉਹਨਾਂ ਦੇ ਬਿੱਲ ਦੀ ਅਦਾਇਗੀ ਹੋਣੀ ਹੁੰਦੀ ਹੈ।
ਸਹੀ।
ਠੀਕ ਆ ਵੀ ਪਹਿਲਾਂ ਤਾਂ ਵੈਸੇ ਹੀ ਸਰਕਾਰ ਦੇ ਖਜ਼ਾਨੇ 'ਚ ਜਾਣਾ, ਦੂਜਾ ਜੇ ਰਹੀ ਬਾਹਰ ਵਾਲੇ ਹੁਣ ਫਿਰ ਉਹਨਾਂ ਨੂੰ ਕਿਰਕ ਕਾਹਦੀ?
ਹੂੰ।
ਆਪਾਂ ਪੰਜਾਬ ਵਾਲੇ ਤਾਂ ਖੁਸ਼ ਹੋਈ ਜਾਂਦੇ ਕਿ ਸਾਡੇ ਤਿੰਨ ਸੌ ਯੂਨਿਟ ਮਾਫ ਹੈ, ਸਾਡਾ ਬਿਜਲੀ ਦਾ ਬਿੱਲ ਮਾਫ ਹੈ, ਪਰ ਇਹ ਭੁੱਲ ਜਾਂਦੇ ਨਾ ਕਿ ਇਹਨਾਂ ਦੇ ਬਿੱਲ ਵੀ ਤਾਂ ਅਸੀਂ ਭਰਦੇ ਹਾਂ।
ਹੂੰ।
ਜਿਹੜੇ ਹੁਣ ਇਹ ਲੱਖਾਂ ਲੱਖਾਂ ਦੇ ਬਿੱਲ ਪੈਂਡਿੰਗ ਖੜ੍ਹੇ ਨੇ, ਕੱਲ੍ਹ ਨੂੰ ਜਦੋਂ ਅਦਾ ਹੋਣੇ ਆ, ਜਾਣੇ ਤਾਂ ਸਾਡੀ ਟੈਕਸਾਂ ਚੋਂ ਹੈ, ਜੇ ਕਰਜ਼ਾ ਲੈ ਕੇ ਵੀ ਦੇਣੇ ਆ ਤਾਂ ਸਾਡੇ ਹੀ ਸਾਡੇ ਸਿਰ ਪੈਣਾ ਉਹ ਕਰਜ਼ਾ।
ਹੂੰ, ਹੂੰ। ਜੀ, ਜੀ।
ਹੋਇਆ ਕੀ ਕਿ ਚੰਡੀਗੜ੍ਹ ਦਾ ਬਿਜਲੀ ਵਿਭਾਗ ਬਕਾਇਦਾ ਤੌਰ 'ਤੇ ਕੱਲ੍ਹ ਹੱਥ 'ਚ ਚਿੱਠੇ ਫੜ ਕੇ ਨੋਟਿਸ ਇਹਨਾਂ ਦੀਆਂ ਕੋਠੀਆਂ ਦੇ ਦਸਤਕ ਦੇਣ ਉਹਨਾਂ ਦੇ ਬੂਹਿਆਂ 'ਤੇ ਪਹੁੰਚ ਗਿਆ।
ਅੱਛਾ।
ਤੇ ਫਿਰ ਕਿਸੇ ਨੇ ਗੋਰਖੇ ਨੂੰ ਮੂਹਰੇ ਕਰਤਾ, ਕਿਸੇ ਨੇ ਆਪਣੇ ਪੀ ਏ ਸ਼ੀ ਨੂੰ ਮੂਹਰੇ ਕਰਤਾ, ਕੋਈ ਆਪਣੇ ਸਾਹਿਬ ਨੂੰ ਫੋਨ ਬੁਲਾਵੇ, ਕੋਈ ਕੁੰਡਾ ਹੀ ਨਾ ਖੋਲ੍ਹੇ, ਹਾਲਤ ਹੋ ਗਈ।
ਓ ਅੱਛਾ।
ਤੇ ਉਹ ਇੱਕ ਵਾਰ ਨੋਟਿਸ ਨੋਟਿਸ ਦੇ ਕੇ ਚੰਗੀਆਂ ਝਾੜਾਂ ਝੂੜਾਂ ਜਿਹੀਆਂ ਕਰਕੇ ਆ ਗਏ ਤੇ ਕਿ ਅਗਲੀ ਵਾਰ ਸਿੱਧਾ ਕਨੈਕਸ਼ਨ ਕੱਟਿਆ ਜਾਊਗਾ।
ਹੂੰ।
ਚਲੋ ਦਸ ਵੀਹ ਹਜ਼ਾਰ ਦੀ ਗੱਲ ਹੁੰਦੀ, ਅਗਲੇ ਜਦੇ ਭਰ ਦਿੰਦੇ, ਮੈਨੂੰ ਲੱਗਦਾ ਗੱਲ ਇਹ ਲੱਖਾਂ ਦੀ ਹੈ। ਡੇਢ ਡੇਢ ਲੱਖ ਤੋਂ ਉੱਪਰ ਦੇ ਬਿੱਲ ਨੇ ਪ੍ਰਵੀਨ ਜੀ ਜਿਹੜੇ ਇਹਨਾਂ ਨੇ ਅਦਾ ਨਹੀਂ ਕੀਤੇ, ਔਰ ਇਹ ਬਿੱਲ ਸੱਤ ਚਾਰ ਵੀਹ ਸੌ ਪੱਚੀ ਤੱਕ ਦੇ ਨੇ।
ਜੀ। ਓ ਅੱਛਾ। ਠੀਕ ਹੈ।
ਤੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਛੇਵੇਂ ਮਹੀਨੇ ਦੀ, ਭਾਰਤ 'ਚ ਬਾਰਾਂ ਤਰੀਕ ਹੋ ਗਈ ਆ, ਸੋ ਜੇ ਮੈਂ ਉਸ ਹਿਸਾਬ ਨਾਲ ਗੱਲ ਕਰਾਂ, ਇਹਦਾ ਮਤਲਬ ਸੱਤ ਛੇ ਵੀਹ ਸੌ ਪੱਚੀ ਨੂੰ ਇੱਕ ਨਵਾਂ ਬਿੱਲ ਆ ਗਿਆ ਹੋਊਗਾ।
ਹੂੰ।
ਹੁਣ ਉਹ ਇਹਦੇ ਵਿੱਚ ਨੋਟਸ ਵਾਲਿਆਂ ਦੇ ਵਿੱਚ ਐਡ ਹੋਣਾ, ਇਹਦਾ ਮਤਲਬ ਹਲੇ ਹਲੇ ਉਹ ਪੁਰਾਣਾ ਨੋਟਸ ਚੱਕੀ ਫਿਰਦੇ ਨੇ।
ਜੀ।
ਆਹ ਕੱਲ੍ਹ ਦੀ ਰਿਪੋਰਟ ਹੈ ਜੀ ਕਿ ਮੇਰੇ ਕੋਲ ਜੋ ਮੇਰੇ ਕੋਲ ਬਕਾਇਦਾ ਤੌਰ ਤੇ ਉਹ ਬਿੱਲ ਵੀ ਪਿਆ, ਕੋਠੀ ਨੰਬਰਾਂ ਦੇ ਹਿਸਾਬ ਨਾਲ ਸਾਰਾ ਕੁਝ, ਮੈਂ ਜਿਹਦੇ ਰਿਕਾਰਡ ਤੋਂ ਗੱਲ ਕਰ ਰਿਹਾ।
ਹੂੰ। ਠੀਕ ਹੈ। ਹੂੰ।
ਕੋਠੀ ਨੰਬਰ ਹੈ ਜੀ ਸੈਕਟਰ ਉਨਤਾਲੀ ਚ ਚੰਡੀਗੜ੍ਹ ਚ ਨੌ ਸੌ ਬਾਈ,
ਹੂੰ।
ਨੌ ਸੌ ਬਾਈ ਨੰਬਰ ਕੋਠੀ ਦਾ ਇੱਕ ਲੱਖ ਸੱਠ ਹਜ਼ਾਰ ਪੰਜ ਸੌ ਉਣਹੱਤਰ ਕੁ ਰੁਪਈਏ ਬਿੱਲ ਪੈਂਡਿੰਗ ਪਿਆ ਜੀ, ਇੱਕ ਲੱਖ ਸੱਠ ਹਜ਼ਾਰ ਤੋਂ ਉੱਪਰ ਬਿੱਲ ਪੈਂਡਿੰਗ ਹੈ।
ਹੂੰ। ਹੂੰ।
ਫਿਰ ਇਸੇ ਤਰ੍ਹਾਂ ਕੋਠੀ ਨੰਬਰ ਹੈ ਜੀ ਨੌ ਸੌ ਤੇਈ, ਇੱਕ ਲੱਖ ਸਤਾਰਾਂ ਹਜ਼ਾਰ ਸੱਤ ਸੌ ਤੇਤੀ ਰੁਪਈਏ, ਮਤਲਬ ਇੱਕ ਲੱਖ ਸਤਾਰਾਂ ਹਜ਼ਾਰ ਤੋਂ ਉੱਪਰ ਦਾ ਬਿੱਲ ਪੈਂਡਿੰਗ ਖੜਾ ਹੈ।
ਹੂੰ।
ਫਿਰ ਕੋਠੀ ਨੰਬਰ ਨੌ ਸੌ ਛੱਬੀ, ਇੱਕ ਲੱਖ ਸੱਠ ਹਜ਼ਾਰ ਨੌ ਸੌ ਛੱਬੀ, ਇੱਕ ਲੱਖ ਇਕਾਹਠ ਹਜ਼ਾਰ ਦੇ ਕਰੀਬ ਇਹ ਬਿੱਲ ਪੈਂਡਿੰਗ ਖੜਾ ਹੈ।
ਹੂੰ, ਹੂੰ।
ਕੋਠੀ ਨੰਬਰ ਨੌ ਸੌ ਚੌਂਹਠ, ਇੱਕ ਲੱਖ ਚੌਦਾਂ, ਇੱਕ ਲੱਖ ਰੁਪਈਏ ਦਾ ਇਹ ਬਿੱਲ ਪੈਂਡਿੰਗ ਖੜਾ ਹੈ।
ਹੂੰ। ਜੀ।
ਹੁਣ ਪ੍ਰਵੀਨ ਜੀ, ਜੇ ਸੱਤ ਚਾਰ ਵੀਹ ਸੌ ਪੱਚੀ ਤੱਕ ਦਾ ਹੈ ਤੇ ਜੇ ਮੈਂ ਸੱਤ ਛੇ ਵੀਹ ਸੌ ਪੱਚੀ ਵਾਲੇ ਬਿੱਲ ਵੀ ਜੋੜ ਲਵਾਂ, ਪੱਚੀ ਤੋਂ ਤੀਹ ਹਜ਼ਾਰ ਤਾਂ ਬਿੱਲ ਨਵਾਂ ਨਾਲ ਐਡ ਹੋ ਜਾਣਾ।
ਹੂੰ। ਹੂੰ, ਹੂੰ।
ਇਹਦਾ ਮਤਲਬ ਇੱਕ ਸੱਠ ਵਾਲਾ ਪਚਾਸੀ, ਇੱਕ ਨੱਬੇ ਦੇ ਨੇੜੇ ਤੇੜੇ ਜਾਣਾ।
ਸਹੀ।
ਇੱਕ ਸਤਾਰਾਂ ਵਾਲੇ 'ਚ ਵੀ ਜੇ ਤੁਸੀਂ ਤੀਹ ਵੀ ਜੋੜੋ ਤਾਂ ਵੀ ਡੇਢ ਲੱਖ ਦੇ ਨੇੜੇ ਤੇੜੇ ਉਹ ਚਲਾ ਜਾਣਾ।
ਹੂੰ।
ਇਸੇ ਤਰ੍ਹਾਂ ਇੱਕ ਸੱਠ ਵਾਲਾ ਇੱਕ ਹੋਰ ਹੈ ਜਿਹੜਾ, ਉਹ ਵੀ ਹੈ ਨਾ ਇੱਕ ਪਚਾਸੀ, ਇੱਕ ਨੱਬੇ ਦੇ ਨੇੜੇ ਜਾਣਾ। ਇੱਕ ਲੱਖ ਵਾਲਾ ਵੀ ਸਵਾ ਲੱਖ ਦੇ ਪਾਰ ਹੋ ਜਾਣਾ।
ਹੂੰ।
ਸੋ ਇਹ ਸਥਿਤੀ ਹੈ ਕਿ ਸਵਾ ਸਵਾ ਲੱਖ, ਡੇਢ ਡੇਢ ਲੱਖ, ਦੋ ਦੋ ਲੱਖ ਦੇ ਨੇੜੇ ਜਾ ਢੁਕੇ ਇਹ ਬਿੱਲ ਸਰਕਾਰ ਅਦਾ ਨਹੀਂ ਕਰ ਪਾ ਰਹੀ।
ਹੂੰ। ਹੂੰ।
ਇਸੇ ਲਈ ਖਾਤਿਆਂ 'ਚ ਪੈਸੇ ਵਾਪਸ ਮੰਗਾਏ ਆ ਬਾਰਾਂ ਵਿਭਾਗਾਂ ਦੇ।
ਸਹੀ ਗੱਲ ਹੈ, ਕੱਲ੍ਹ ਹੀ ਖ਼ਬਰ ਕਰਕੇ ਹਟੇ ਹਾਂ। ਬਿਲਕੁਲ ਸਹੀ।
ਇਹੀ ਕਾਰਨ ਹੈ ਕਿ ਵੀ ਚੌਪਰ 'ਚ ਤੇਲ ਵੀ ਪਾਉਣਾ, ਕਿਉਂਕਿ ਪ੍ਰਵੀਨ ਜੀ ਜੇ ਚੌਪਰ ਉਡੂਗਾ ਤਾਂ ਹੀ ਸੱਗੀ ਨਾਲ ਪਰਾਂਦਾ ਉਡੂਗਾ ਨਾ ਇਕੱਠਾ, ਉਹਨਾਂ ਨੂੰ ਝੂਟਾ ਵੀ ਤਾਂ ਦਵਾਉਣਾ ਨਾ।
ਹੂੰ। ਸਹੀ, ਸਹੀ, ਸਹੀ।
ਸੋ ਫਿਰ ਅੱਛਾ, ਜਿਹੜੇ ਦਿੱਲੀ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਦਿਹਾੜੀਆਂ ਤੇ ਕੰਮ ਕਰਦੇ ਸੀ, ਉਹਨਾਂ ਦੀ ਤਨਖਾਹ ਹੁਣ ਦੋ ਦੋ ਲੱਖ ਆ ਉਰੇ ਆ ਕੇ।
ਹੂੰ। ਹੂੰ, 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 ਹੂੰ।
ਉਹ ਦੋ ਦੋ ਲੱਖ ਵਾਲਿਆਂ ਨੂੰ ਤਨਖਾਹਾਂ ਨੂੰ ਵੀ ਤਾਂ ਟਿੱਕੇ ਲਾਉਣੇ ਆ ਨਾ ਅਸੀਂ ਪੰਜਾਬ ਦੇ ਖਜ਼ਾਨੇ ਚੋਂ।
ਹੂੰ, ਸਹੀ, ਸਹੀ।
ਉਹ ਅਦਾਇਗੀਆਂ ਵੀ ਨਹੀਂ, ਜਿਹੜਾ ਆਉਂਦਾ ਮਗਰ ਵੀਹ ਪੱਚੀ ਬੰਦੇ ਆਪਣੇ ਨਾਲ ਲਿਆਉਂਦਾ ਤੇ ਇੱਥੇ ਭਰਤੀ ਕਰਾਓ ਜੀ, ਤੇ ਇੱਥੋਂ ਖਾਨਾ ਪੂਰਤੀ ਕਰੋ ਜੀ, ਲਓ ਜੀ ਕੋਟੇ ਚੋਂ ਪੈਸੇ, ਕੋਈ ਕਿਸੇ ਡਿਪਾਰਟਮੈਂਟ, ਕੋਈ ਕਿਸੇ ਬੋਰਡ 'ਚ ਐਡਜਸਟ, ਕੋਈ ਕਿਸੇ ਦਾ ਪੀਏ ਲਾ ਕੇ, ਕੋਈ ਕਿਸੇ ਦਾ ਓਐਸਡੀ ਲਾ ਕੇ, ਕੋਈ ਸਲਾਹਕਾਰ ਬਣ ਕੇ।
ਹੂੰ।
ਸੋ ਸਾਰੇ ਐ ਮਤਲਬ ਕਿ ਸਰਕਾਰੀ ਤੌਰ ਦੇ ਉੱਤੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਉਣਾ। ਸੋ ਕੀ ਇਹਦੇ ਲਈ ਥੁੜ ਗਿਆ ਖਜ਼ਾਨਾ ਤਾਂ ਤੁਸੀਂ ਬਾਰਾਂ ਵਿਭਾਗਾਂ ਤੋਂ ਮੰਗਾ ਲਿਆ ਕਿ ਸਿੰਚਾਈ ਵਿਭਾਗ ਦਾ ਕੁਝ ਬਣਦਾ ਨਾ ਬਣੇ, ਜਲ ਸਰੋਤ ਵਿਭਾਗ ਦਾ ਕੁਝ ਬਣਦਾ ਨਾ ਬਣੇ, ਖੇਤੀਬਾੜੀ ਵਿਭਾਗ ਦਾ ਕੁਝ ਸਰਦਾ ਨਾ ਸਰੇ, ਸਿੱਖਿਆ ਨੀਤੀ ਵਾਲਾ ਭੋਗ ਪੈਂਦਾ ਪਵੇ, ਸਿੱਖਿਆ ਕ੍ਰਾਂਤੀ ਮੁੱਕ ਜਵੇ ਏਦਾਂ ਹੀ, ਸਿੱਖਿਆ ਵਿਭਾਗ, ਸਿੱਖਿਆ ਤਕਨਾਲੋਜੀ ਵਿਭਾਗ, ਸੂਚਨਾ ਤਕਨਾਲੋਜੀ ਵਿਭਾਗ, ਸਾਰੇ ਬਾਰਾਂ ਦੇ ਕਰੀਬ ਅਹਿਮ ਵਿਭਾਗਾਂ ਤੋਂ ਤੁਸੀਂ ਫੰਡ ਵਾਪਸ ਮੰਗਾਏ ਨੇ।
ਹੂੰ। ਕੁਛ ਹੀ ਹੋ ਜਾਏ, ਬਿਲਕੁਲ। ਹੂੰ।
ਕਿ ਉਹ ਐਸ਼ ਪ੍ਰਸਤੀ ਲਈ ਨੇ ਜਾਂ ਤੁਹਾਤੋਂ ਬਿਜਲੀ ਦੀ ਜਿਹੜੀ ਪੰਜਾਬ ਪਾਵਰਕੌਮ ਹੈ ਉਹਦੀ ਬਿਜਲੀ ਦੀ ਸਬਸਿਡੀ ਨਹੀਂ ਤਾਰ ਹੋ ਰਹੀ, ਜਾਂ ਤੁਹਾਤੋਂ ਪੰਜਾਬ ਰੋਡਵੇਜ਼ ਦਾ ਸਬਸਿਡੀ ਦਾ ਪੈਸਾ ਨਹੀਂ ਅਦਾ ਕਰ ਪਾ ਰਿਹਾ?
ਹੂੰ, ਜੀ।
ਇਹ ਸਥਿਤੀ ਕਿਉਂ ਬਣੀ ਜਨਾਬ?
ਹੂੰ।
ਕੋਈ ਵਾਈਟ ਪੇਪਰ ਉੱਪਰ ਹੈਗਾ ਤਾਂ ਪੇਸ਼ ਕਰ ਦੋ ਫਿਰ।
ਨਾ, ਨਾ, ਨਹੀਂ ਹੈਗਾ।
ਜੇ ਆਰਥਿਕ ਸਥਿਤੀ ਅਜਿਹੀ ਹੈ, ਸੈਸ਼ਨ ਬੁਲਾ ਲਓ ਨਾ, ਲੁਧਿਆਣਾ ਜ਼ਰੂਰੀ ਹੈ ਕਿ ਪੰਜਾਬ ਜ਼ਰੂਰੀ ਹੈ?
ਹੂੰ। ਹੂੰ।
ਪਰ ਨਹੀਂ, ਇਹਨਾਂ ਲਈ ਸਿਰਫ ਲੁਧਿਆਣਾ ਜ਼ਰੂਰੀ ਹੈ, ਪੰਜਾਬ ਜ਼ਰੂਰੀ ਨਹੀਂ ਹੈ।
ਤੁਸੀਂ ਇਹ ਦੇਖੋ, ਜਿਹੜਾ ਤੁਸੀਂ ਵਾਕਈ ਗੱਲ ਤੁਸੀਂ ਕਹੀ ਹੈ ਨਾ ਸ਼ਰਮਾ ਜੀ, ਵੀਹ ਵੀਹ ਪੱਚੀ ਪੱਚੀ ਸਟਾਫਰ ਨਾਲ ਚੱਕੀ ਫਿਰਦੇ ਆ ਤੇ ਪੰਦਰਾਂ ਪੰਦਰਾਂ ਹਜ਼ਾਰ ਉੱਥੇ ਤਨਖਾਹ ਨਹੀਂ ਮਿਲਦੀ ਸੀ ਜਿਨ੍ਹਾਂ ਨੂੰ ਡੇਢ ਡੇਢ ਲੱਖ ਮਿਲਦੀ ਆ। ਰਿਹਾਇਸ਼ਾਂ ਤੁਹਾਨੂੰ ਫ੍ਰੀ ਨੇ, ਤੁਹਾਡੇ ਲਈ ਹੋਰ ਅਮਲਾ ਫਾਲਾ ਫ੍ਰੀ ਹੈ, ਤੁਹਾਡੀ ਸੇਵਾ ਕਰਨ ਵਾਲਾ ਤੜਕੇ ਦੁਪਹਿਰ ਆਥਣੇ ਤੁਹਾਡੇ ਲਈ ਜਿਹੜੇ ਤੜਕੇ ਲੱਗਦੇ ਆ ਰਸੋਈਆਂ ਦੇ ਵਿੱਚ ਉਹ ਫ੍ਰੀ ਨੇ, ਝੂਟੇ ਤੁਹਾਨੂੰ ਫ੍ਰੀ ਨੇ, ਸਿਕਿਉਰਿਟੀ ਤੁਹਾਨੂੰ ਫ੍ਰੀ ਆ, ਕਿਰਾਇਆ ਤੁਸੀਂ ਕੋਈ ਕਿਸੇ ਕੋਠੀ ਦਾ ਦੇਣਾ ਨਹੀਂ। ਉਹ ਸ਼ਰਮ ਕਰੋ, ਬਿਜਲੀ ਦਾ ਬਿੱਲ ਤਾਂ ਭਰ ਲਓ, ਇੰਨੀ ਸ਼ਰਮ ਤਾਂ ਕਰ ਲਓ। ਬਾਰਾਂ ਤੇਰਾਂ ਮਹੀਨੇ ਤਨਖਾਹ ਲੈਂਦੇ ਹੋ, ਇੱਕ ਮਹੀਨੇ ਦੀ ਤਨਖਾਹ ਨਾਲੋਂ ਘੱਟੋ ਘੱਟ ਡਿਫਾਲਟ ਹੋਣੋਂ ਜਿਹੜਾ ਸਰਕਾਰ ਦੇ ਉੱਤੇ ਤੁਸੀਂ ਬੋਝ ਬਣੇ ਬੈਠੇ ਹੋ, ਘੱਟੋ ਘੱਟ ਇੱਕ ਕਲੰਕ ਤਾਂ ਨਾ ਲੱਗਣ ਦਿਓ ਸਰਕਾਰ ਦੇ ਉੱਤੇ। ਔਰ ਇਹ ਇਹ ਉਹਨਾਂ ਨੂੰ ਨਹੀਂ ਚਾਹੀਦਾ, ਇਹ ਉਹਨਾਂ ਨੂੰ ਚਾਹੀਦਾ ਜਿਨ੍ਹਾਂ ਕੋਲੇ ਚੁਰਾਨਵੇਂ ਐਮਐਲਏ ਨੇ ਇਸ ਟਾਈਮ।
ਨਹੀਂ, ਇਹ ਬਿਲਕੁਲ ਬਿਲਕੁਲ ਉਹਨਾਂ 'ਚ ਜਾਨ ਨਹੀਂ ਹੈ, ਪਰ ਇਹ ਬਿੱਲ ਸਰਕਾਰ ਦੇ ਕੋਟਿਆਂ 'ਚ ਵੀ ਜਾਣਾ, ਇਹਨਾਂ ਨੂੰ ਉਹ ਵੀ ਸਹੂਲਤ ਮੁਫਤ ਹੈ।
ਹੂੰ। ਹੂੰ। ਮੁਫਤ ਆ, ਬਿਲਕੁਲ ਜੀ, ਬਿਲਕੁਲ ਸਹੂਲਤਾਂ ਮੁਫਤ ਆ, ਪਰ ਇੰਨਾ ਕੁ ਤਾਂ ਬੰਦਾ ਆਪ ਹੀ ਸ਼ਰਮ ਖਾ ਕੇ ਕਰ ਲੈਂਦਾ ਵੀ ਯਾਰ ਮੈਂ ਇੱਥੇ ਰਹਿਣਾ ਤੇ ਮੇਰੇ ਘਰੇ ਜੇ ਕੋਈ ਕੋਈ ਪਰਚੀ ਕੋਈ ਫਰਲਾ ਚੱਕ ਕੇ ਆ ਜਾਊਗਾ ਤੇ ਬੇਇੱਜ਼ਤੀ ਤਾਂ ਮੇਰੀ ਹੋਣੀ ਹੈ। ਪਰ ਬੇਇੱਜ਼ਤੀ ਮੰਨਣ ਤਾਂ ਹੀ ਹੈ ਨਾ, ਜੇ ਬੇਇੱਜ਼ਤੀ ਮਹਿਸੂਸ ਕਰਦੇ ਹੁੰਦੇ ਫਿਰ ਬਾਹਰੋਂ ਬੰਦੇ ਕਾਹਤੋਂ ਰੱਖਦੇ।
ਹਾਂ, ਬਸ ਬਸ ਹਾਂ, ਕਹਿੰਦਾ ਸ਼ਰਮਾ ਦੀ ਬਸ਼ਰਮਾ ਦੀ ਡੁੱਲੀ ਦਾਲ, ਕਹਿੰਦਾ ਐਂ ਲਿਟ ਲਿਟ ਖਾਣ, ਕਹਿੰਦੇ ਅਸੀਂ ਤਾਂ ਹੀ ਖਾਂਦੇ ਹੁੰਦੇ ਹਾਂ।
ਜੀ, ਅਗਲੀ ਗੱਲ ਕਰੀਏ ਸ਼ਰ ਹਾਂਜੀ। ਇਸ ਦਾ ਹੀ ਖਾਂਦੇ ਹੁੰਦੇ, ਸਹੀ ਗੱਲ ਹੈ।